ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਪਿੰਗਲ ਪਰਬਤ ਪਾਰ ਪਰੇ ਖਲ ਚਤਰਬ ਕੀਤਾ, ਅੰਧਲੇ ਤ੍ਰਿਪਣ ਸੂਝਿਆ ਗੁਰ ਭੇਟ ਪੁਨੀਤਾ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਸੰਗਤ ਜੀ, ਆਪਾਂ ਕੱਲ ਤੱਕ ਸ੍ਰੀ ਰਾਗ ਦੇ ਚੁਹੱਤਰਵੇਂ ਸ਼ਬਦ ਤੱਕ ਸੰਖੇਪ ਵਿਆਖਿਆ ਸ਼ਬਦ ਵਿਚਾਰ ਕੀਤਾ ਸੀ। ਸੋ ਕਰੋ ਕਿਰਪਾ, ਦਿਓ ਆਸ਼ੀਰਵਾਦ ਗੁਰੂ ਸੰਗਤ ਜੀ, ਮਹਾਰਾਜ ਸਿਰ ਪਰ ਤੇ ਮਿਹਰ ਭਰਿਆ ਹੱਥ ਰੱਖਣ। ਅੱਜ ਉਸ ਤੋਂ ਅੱਗੇ ਜਿਸ ਤਰ੍ਹਾਂ ਮਹਾਰਾਜ ਦੀ ਆਗਿਆ ਹੋਵੇ ਗੁਰੂ ਮਹਾਰਾਜ ਦੀ, ਉੱਥੋਂ ਤੱਕ ਆਪਾਂ ਸ਼ਬਦਾਂ ਦੀ ਵਿਚਾਰ ਕਰ ਲਈਏ ਜੀ। ਸ੍ਰੀ ਰਾਗ ਮਹੱਲਾ ਪੰਜਵਾਂ। ਸਭੇ ਗੱਲਾਂ ਵਿਸਰਨਾ ਇੱਕੋ ਵਿਸਰ ਨਾ ਜਾਓ, ਧੰਦਾ ਸਭ ਜਲਾਏ ਕੈ ਗੁਰ ਨਾਮ ਦਿਆ ਸੱਚ ਸੁਆਓ। ਆਸਾ ਸਭੇ ਲਾਏ ਕੈ ਇਕਾ ਆਸ ਕਮਾਓ, ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਸ੍ਰੀ ਰਾਗ ਦੇ ਵਿੱਚ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰੀ ਗਈ ਗੁਰਬਾਣੀ ਹੈ ਤੇ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਤਰਤਾਲੀ ਨੰਬਰ ਅੰਗ ਦੇ ਉੱਤੇ ਅੰਕਿਤ ਕੀਤੀ ਗਈ ਹੈ ਜੀ। ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ। ਸਾਰਾ ਕੁਝ ਵਿਸਾਰ ਦੇ, ਭਾਵੇਂ ਜੋ ਮਰਜ਼ੀ ਭੁੱਲ ਜੇ, ਪਰ ਇੱਕ ਪ੍ਰਮਾਤਮਾ ਦਾ, ਰੱਬ ਦਾ ਨਾਮ ਨਾ ਵਿਸਾਰੋ। ਵੇਮੁਖ ਹੋਏ RAM ਤੇ ਲੱਗਣ ਜਨਮ ਜੋਗ। ਜੇ ਬੇਮੁਖ ਹੋ ਗਏ, ਪ੍ਰਮਾਤਮਾ ਤੋਂ ਮੂੰਹ ਮੋੜ ਲਿਆ, ਜਿਹਨੇ ਆਪਾਂ ਬੇਨਤੀਆਂ ਕੀਤੀਆਂ ਸੀ ਜਿਹਦੇ ਅੱਗੇ ਕਿ ਸਾਨੂੰ ਇਸ ਕੋਥੜੇ ਥਾਂ ਤੋਂ, ਨਾਨਕ ਸੋ ਧਣੀ ਕਿਉ ਵਿਸਾਰਿਓ, ਉਧਰੇ ਮੁਖ ਤਲੇ ਪੈਰ ਉਪਰੇ ਵਸੰਦਰੋ ਕੋਥੜੇ ਥਾਏ, ਨਾਨਕ ਸੋ ਧਣੀ ਕਿਉ ਵਿਸਾਰਿਓ ਉਧਰੋਂ ਜਿਸ ਦੇ ਨਾਏ। ਜਿਹਦੇ ਨਾਂ ਦੇ ਨਾਲ, ਨਾਂ ਲੈਣ ਦੇ ਨਾਲ ਸਾਡਾ ਇਹ ਜਨਮ ਹੋਇਆ ਤੇ ਮਾਤਾ ਦੇ ਪੇਟ ਦੇ ਅੰਦਰ ਜਠਰ ਅਗਰ ਦੇ ਅਗਨ ਦੇ ਵਿੱਚ ਰਹਿੰਦਾ ਸੀ। ਉੱਥੋਂ ਬੜੇ ਮਾਸੂਮ ਨੂੰ, ਬੜੇ ਛੋਟੇ ਜਿਹੇ ਨੂੰ ਮਹਾਰਾਜ ਨੇ ਬਚਾ ਕੇ ਇਹ ਦੁਨੀਆ ਵਿਖਾਤੀ ਬੇਨਤੀਆਂ ਕਰਨ ਤੇ ਕਿ ਮੈਨੂੰ ਇੱਥੋਂ ਬਲਦੀ ਅੱਗ ਦੇ ਵਿੱਚੋਂ ਕੱਢ ਲਓ, ਇਸ ਸੇਕ ਦੇ ਵਿੱਚੋਂ ਕੱਢ ਲਓ ਤੇ ਮੈਂ ਤੁਹਾਡਾ ਨਾਮ ਜਪਿਆ ਕਰੂੰਗਾ। ਪਰ ਹੋਇਆ ਕਿ ਬਾਹਰ ਆ ਕੇ ਅਸੀਂ ਨਾਮ ਵਿਸਾਰ ਦਿੱਤਾ। ਇਸ ਕਰਕੇ ਮਹਾਰਾਜ ਜੀ ਫਰਮਾਉਂਦੇ, ਸਭੇ ਗੱਲਾਂ ਵਿਸਰਨ ਇੱਕੋ ਵਿਸਰ ਨਾ ਜਾਓ।
ਧੰਦਾ ਸਭ ਜਲਾਇ ਕੈ ਗੁਰ ਨਾਮ ਦੀਆ ਸੱਚ ਸੁਆਉ। ਸਾਰੇ ਧੰਦੇ ਛੱਡ ਦਿਓ, ਸਾਰੇ ਧੰਦਿਆਂ ਮਗਰ ਦੀ ਦੌੜ ਛੱਡ ਦਿਓ ਤੇ ਊਠਤ ਬੈਠਤ ਸੋਵਤ ਨਾਮ, ਕਹੋ ਨਾਨਕ ਜਨ ਕੈ ਸਦ ਕਾਮ। ਧੰਦਾ ਸਭ ਜਲਾਇ ਕੈ ਗੁਰ ਨਾਮ ਦੀਆ ਸੱਚ ਸੁਆਓ। ਸੱਚਾ ਨਾਮ ਦਾ ਜਿਹੜਾ ਸਵਾਰਥ ਹੈ ਨਾ, ਉਹ ਪੂਰਾ ਜ਼ਰੂਰ ਕਰੀ ਜਾਓ, ਨਾਲ ਧੰਦਾ ਰਹਿ ਜੇ ਰਹਿ ਜੇ, ਪਰਮਾਤਮਾ ਦਾ ਨਾਮ ਆ ਜਿਹੜਾ ਇਹ ਜ਼ਰੂਰ ਜਪਿਆ ਕਰੋ। ਸਾਡੇ ਤੇ ਤੇ ਮਹਾਰਾਜ ਨੇ ਐਸੀ ਕਿਰਪਾ ਕਰਤੀ ਹੈ ਨਾ, ਉਹ ਕਹਿੰਦੇ ਨਾਮਾ ਮਾਇਆ ਮੋਹਿਆ ਕਹੇ ਤਲੋਚਨ ਮੀਤ, ਕਾਹੇ ਛੀਪੋ ਛਾਇ ਲੋ ਨਾ ਨਾਮ ਨਾ ਰਾਮ ਨਾ ਲਾਵੋ ਚੀਤ। ਨਾ ਭਗਤ ਨਾਮਦੇਵ ਜੀ ਨੇ ਕਿਹਾ ਵੀ ਭਗਤ ਤਰਲੋਚਨ ਜੀ ਨੇ ਵੀ ਤੂੰ ਮਾਇਆ ਦਾ ਮੋਹਿਆ ਪਿਆ ਵਾ, ਸਾਰੀ ਦਿਹਾੜੀ ਠੱਪੇ ਲਿਆਈ ਜਾਣਾ, ਛਾਪੇ ਲਾਈ ਜਾਣਾ, ਕੱਪੜੇ ਧੋਈ ਜਾਣਾ, ਕੱਪੜੇ ਲੋਕਾਂ ਦੇ ਤਿਆਰ ਕਰੀ ਜਾਣਾ, ਤੇ ਕਿਤੇ ਨਾਮ ਵੀ ਜਪ ਲਿਆ ਕਰ। ਨਾਮਾ ਕਹੇ ਤਲੋਚਨਾ ਮੁਖ ਤੇ ਰਾਮ ਸੰਭਾਲ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਤੇ ਭਗਤ ਨਾਮਦੇਵ ਜੀ ਨੇ ਜਵਾਬ ਦਿੱਤਾ ਬਈ ਮੂੰਹੋਂ ਰਾਮ ਕਹਿ ਦੇ ਨਾ, ਹੱਥਾਂ ਨਾਲ ਤੇ ਰਾਮ ਨਹੀਂ ਬੋਲਣਾ, ਨਾ ਪੈਰਾਂ ਨਾਲ ਰਾਮ ਬੋਲਣਾ, ਤੇ ਮੁਖ ਤੇ ਰਾਮ ਸੰਭਾਲ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਆਪਣਾ ਨਾਮ ਆ ਜਿਹੜਾ ਉਸ ਨਿਰੰਜਨ ਪ੍ਰਾਪਤ ਪ੍ਰਮਾਤਮਾ ਦਾ, ਉਹ ਜਿਹੜਾ ਕਾਲਖ ਤੋਂ ਰਹਿਤ ਆ ਨਾ, ਜਿਹੜਾ ਕਦੇ ਵੀ ਮੈਲਾ ਕਦੇ ਨਾ ਹੋਵੇ ਨਾ ਲੱਗੇ ਦਾਗਾ, ਜਿਹੜਾ ਨਾ ਕਦੇ ਮੈਲਾ ਹੁੰਦਾ ਤੇ ਨਾ ਕਦੇ ਉਹਨੂੰ ਦਾਗ ਲੱਗਦਾ, ਉਸ ਨਿਰੰਜਨ ਦਾ ਨਾਮ ਜਿਹੜਾ ਨਾ ਉਹ ਸਦਾ ਹੀ ਜਪਦਾ ਰਹੋ ਤੇ ਨਾਲ ਆਪਣਾ ਕੰਮ ਵੀ ਕਰਦੇ ਰਹੋ। ਇਸ ਕਰਕੇ ਸਾਡੇ ਤੇ ਮਹਾਰਾਜ ਨੇ ਐਸੀ ਬਖਸ਼ਿਸ਼ ਕਰ ਦਿੱਤੀ ਆ, ਨਹੀਂ ਮਾਲਾ ਫੜੀ ਜਾਂਦੀ ਕੋਈ ਗੱਲ ਨਹੀਂ, ਨਹੀਂ ਗੁਟਕਾ ਸਾਹਿਬ ਪ੍ਰਕਾਸ਼ ਹੁੰਦਾ ਕੋਈ ਗੱਲ ਨਹੀਂ, ਵਾਹਿਗੁਰੂ ਵਾਹਿਗੁਰੂ ਕਰੀ ਜਾਓ, ਜਿੰਨਾ ਆਉਂਦਾ ਉਨਾ ਹੀ ਕਰੀ ਜਾਓ, ਮੂਲ ਮੰਤਰ ਦਾ ਜਾਪ ਕਰੀ ਜਾਓ, ਗੁਰ ਮੰਤਰ ਦਾ ਜਾਪ ਕਰੀ ਜਾਓ। ਆਸਾ ਸਭੇ ਲਾਹੇ ਕੈ ਇੱਕ ਆਸ ਕਮਾਓ, ਏਕ ਹੀ ਕੀ ਸੇਵ ਸਭ ਹੀ ਕੋ ਗੁਰਦ ਏ ਦੇਵ ਇੱਕ ਔਰ ਨਾ ਦੂਸਰੋ ਨਾ ਔਲ ਕੋਈ। ਭੂਲ ਭਰਮ ਮਾਨਬੋ, ਕਿਸੇ ਨੂੰ ਭੁੱਲ ਕੇ ਵੀ ਹੋਰ ਯਾਦ ਨਹੀਂ ਕਰਨਾ, ਸਾਰਿਆਂ ਦੀ ਆਸਾਂ ਲਾਹ ਦੇਣੀਆਂ, ਸਾਰਿਆਂ ਦੀ ਆਸਾਂ ਲਾਹ ਕੇ ਇੱਕੋ ਹੀ ਆਸ ਰੱਖਣੀ ਉਸ ਅਕਾਲ ਪੁਰਖ ਵਾਹਿਗੁਰੂ ਤੇ, ਬਾਕੀ ਕਿਸੇ ਤੇ ਆਸ ਨਹੀਂ ਰੱਖਣੀ, ਕਿਉਂਕਿ ਏਕ ਹੀ ਕੀ ਸੇਵ ਸਭ ਹੀ ਕੋ ਗੁਰਦੇਵ ਏਕ, ਸਾਰਿਆਂ ਦਾ ਗੁਰਦੇਵ ਇੱਕੋ ਹੀ ਹੈ ਤੇ ਸੇਵ ਇੱਕੇ ਦੀ ਕਰਨੀ ਹੈ। ਜਿਨੀ ਸਤਿਗੁਰ ਸੇਵਿਆ ਤਿਨ ਅੱਗੇ ਮਿਲਿਆ ਥਾਉ। ਜਿਹੜੇ ਆਪਣੇ ਮਾਲਕ ਦੇ ਵਫਾਦਾਰ ਹੁੰਦੇ ਆ ਨਾ, ਵਫਾਦਾਰ ਹੁੰਦੇ ਆ ਤੇ ਬੜੇ ਸੁਹਿਰਦ ਹੁੰਦੇ ਆ, ਬੜਾ ਨਾਲ ਹੁਕਮ ਮੰਨ ਕੇ ਰਹਿੰਦੇ ਆ। ਤੇ ਜਦੋਂ ਫਿਰ ਉਹ ਮਾਲਕ ਜਦੋਂ ਕਿਤੇ ਚੰਗੀ ਸਭਾ ਦੇ ਵਿੱਚ ਬੈਠਦਾ ਨਾ, ਉਹਨਾਂ ਦੀ ਸਿਫਤ ਵੀ ਕਰਦਾ। ਉਹ ਕਹਿੰਦਾ ਵੀ ਆਹ ਮੇਰੇ ਜਿਹੜੇ ਸਾਥੀ, ਮੇਰੇ ਕਰਮਚਾਰੀ ਆ, ਮੇਰੇ ਕੋਲ ਕੰਮ ਕਰਦੇ ਆ ਨਾ, ਇਹ ਬੰਦੇ ਬਹੁਤ ਵਧੀਆ, ਇਹਨਾਂ ਦੀ ਬਦੌਲਤ ਹੀ ਮੈਂ ਇੱਥੋਂ ਤੱਕ ਪਹੁੰਚਿਆ। ਜਿਸ ਤਰ੍ਹਾਂ ਦਸਵੇਂ ਪਾਤਸ਼ਾਹ ਨੇ ਸਾਨੂੰ ਕਹਿ ਦਿੱਤਾ ਨਾ, ਇਨ੍ਹੀਂ ਕੀ ਕਿਰਪਾ ਕੇ ਸਜੇ ਹਮ ਹੈ, ਨਹੀਂ ਮੋਸੋ ਗਰੀਬ ਕਰੋੜ ਪਰੇ। ਉਹਨਾਂ ਕਹਿਤਾ ਮੇਰੇ ਤੋਂ ਗਰੀਬ ਤੇ ਕਰੋੜਾਂ ਹੀ ਪਏ ਆ, ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਸੱਜੇ ਹਮ ਹੈ, ਇਹਨਾਂ ਦੀ ਕਿਰਪਾ ਦੇ ਨਾਲ ਹੀ ਮੈਂ ਗੁਰੂ ਬਣਿਆ। ਜੇ ਇਹ ਨਹੀਂ ਤੇ ਮੈਂ ਗੁਰੂ ਨਹੀਂ ਸੀ ਬਣ ਸਕਦਾ, ਮੇਰੇ ਕੋਈ ਇੰਨੀ ਸ਼ਕਤੀ ਨਹੀਂ ਸੀ ਆ ਸਕਦੀ। ਇਹ ਮੇਰੀਆਂ ਬਾਹਾਂ, ਇਹ ਮੇਰੇ ਹਰ ਵੇਲੇ ਨਾਲ ਰਹਿੰਦੇ ਨੇ। ਇਸ ਕਰਕੇ ਜਿੰਨੀ ਸਤਿਗੁਰ ਸੇਵਿਆ ਤਿੰਨ ਅੱਗੇ ਮਿਲਿਆ ਥਾਉ। ਜਿਹੜੇ ਸਤਿਗੁਰੂ ਦੀ ਪੱਕੇ ਮਨ ਨਾਲ ਆਰਾਧਨਾ ਕਰਦੇ ਆ, ਉਹ ਪੰਜ ਪਿਆਰੇ ਹੋ ਜਾਂਦੇ ਆ, ਉਹ ਧੰਨ ਧੰਨ ਉਹਨਾਂ ਨੂੰ ਕਿਹਾ ਜਾਂਦਾ, ਦੁਨੀਆ ਵੀ ਧੰਨ ਧੰਨ ਕਹਿੰਦੀ ਆ। ਇਸ ਕਰਕੇ ਜਿੰਨੀ ਸਤਿਗੁਰ ਸੇਵਿਆ ਤਿੰਨਾਂ ਅੱਗੇ ਮਿਲਿਆ ਥਾਉ, ਉਹਨਾਂ ਨੂੰ ਅੱਗੇ ਥਾਨ ਸਥਾਨ ਸਹੀ ਮਿਲ ਜਾਂਦਾ, ਸੱਚਖੰਡ ਦੇ ਦਰਵਾਜ਼ੇ ਉਹਨਾਂ ਵਾਸਤੇ ਖੁੱਲ੍ਹ ਜਾਂਦੇ ਹਨ। ਮਨ ਮੇਰੇ ਕਰਤੇ ਨੂੰ ਸਾਲਾਹੇ, ਹੇ ਮੇਰਿਆ ਮਨਾ ਉਸ ਕਰਤੇ ਨੂੰ ਜਿਨਨੇ ਕੀਤਾ ਪਸਾਓ, ਏਕੋ ਕੁਆ ਤਿਸ ਤੇ ਹੋਏ ਲੱਖ ਦਰਿਆਓ। ਜਿਨ ਜਿਹੜਾ ਕਰਤਾ ਵਾ, ਸ੍ਰਿਸ਼ਟੀ ਦਾ ਕਰਤਾ ਵਾ, ਉਸੇ ਦੀ ਸਿਫਤ ਸਲਾਹ ਕਰ, ਹੋਰ ਕਿਸੇ ਨੂੰ ਦੀ ਸਿਫਤ ਸਲਾਹ ਨਹੀਂ ਕਰਨੀ। ਸਾਰਿਆਂ ਦੀਆਂ ਆਸਾਂ ਲਾਹ ਲੈਣੀਆਂ, ਕਿਸੇ ਤੇ ਆਸ ਨਹੀਂ ਰੱਖਣੀ, ਇੱਕੋ ਹੀ ਅਕਾਲ ਪੁਰਖ ਵਾਹਿਗੁਰੂ ਤੇ ਆਸ ਰੱਖਣੀ ਹੈ। ਸਭੇ ਛੱਡ ਸਿਆਣਪਾਂ ਗੁਰ ਕੀ ਪੈਰੀ ਪਾਹੇ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਸਹਿਸ ਸਿਆਣਪਾਂ ਲੱਖ ਹੋਏ ਤਾਂ ਇੱਕ ਨਾ ਚੱਲੇ ਨਾਲ। ਜਿੰਨੀਆਂ ਮਰਜ਼ੀਆਂ ਸਿਆਣਪਾਂ ਹੋਣ, ਕਿਸੇ ਕੰਮ ਨਹੀਂ ਆਉਂਦੀਆਂ। ਚਤੁਰਾਈ ਨਾ ਚਤੁਰਭੁਜ ਪਾਇਆ, ਭੋਲੇ ਭਾਏ ਮੇਰੇ ਰਘੁਰਾਇਆ। ਜਿਹੜਾ ਅਕਾਲ ਪੁਰਖ ਵਾਹਿਗੁਰੂ ਆ ਨਾ, ਭੋਲੇ ਭਾ ਮਿਲ ਪੈਂਦਾ। ਭਗਤ ਨਾਮਦੇਵ ਜੀ ਨੂੰ ਪਹਿਲੀ ਵਾਰੀ ਮਿਲ ਪਿਆ ਸੀ। ਉਹਨਾਂ ਦਾ ਬਾਪੂ ਪਤਾ ਨਹੀਂ ਕਦੋਂ ਤੋਂ ਦੁੱਧ ਪਿਆ ਰਿਹਾ ਠਾਕਰਾਂ ਦਾ, ਉਹਨੂੰ ਤੇ ਸਾਰੀ ਉਮਰ ਨਹੀਂ ਮਿਲਿਆ, ਤੇ ਭਗਤ ਨਾਮਦੇਵ ਜੀ ਨੂੰ ਪਹਿਲੇ ਦਿਨ ਮਿਲ ਪਿਆ, ਕਿਉਂਕਿ ਭਗਤ ਨਾਮਦੇਵ ਭਾਵਨਾ ਸਹੀ ਸੀ। ਉਹਨਾਂ ਕਿਹਾ ਵੀ ਦੂਧ ਪੀਓ ਗੋਬਿੰਦੇ ਰਾਏ, ਨਹੀਂ ਤਾਂ ਘਰ ਕੋ ਬਾਪ ਰਸਾਏ। ਕਹਿੰਦੇ ਗੋਬਿੰਦ ਗੋਬਿੰਦ ਜੀ, ਠਾਕਰ ਜੀ ਦੁੱਧ ਪੀ ਲਓ, ਨਹੀਂ ਤੇ ਬਾਪੂ ਮਾਰੂਗਾ ਮੈਨੂੰ। ਉਹਨਾਂ ਦੇ ਮਨ ਦੀ ਭਾਵਨਾ ਸੀ ਨਾ ਕਿ ਮੈਂ ਦੁੱਧ ਪਿਆ ਕੇ ਹੀ ਜਾਣਾ, ਤੇ ਬਾਪੂ ਜੀ ਠਾਕਰਾਂ ਦੇ ਮੂੰਹ 'ਚ ਠਾ ਕੇ ਤੇ ਬਾਬੀ ਤੋਂ ਬਾਕੀ ਦੁੱਧ ਆਪ ਪੀ ਜਾਂਦੇ ਸੀ। ਇਸ ਕਰਕੇ ਬਾਪੀ ਜੀ ਬਾਪੂ ਜੀ ਨੂੰ ਪਰਮਾਤਮਾ ਨਹੀਂ ਮਿਲਿਆ, ਭਗਤ ਨਾਮਦੇਵ ਜੀ ਨੂੰ ਮਿਲ ਪਿਆ ਸੀ। ਇਹ ਕਰਕੇ ਸਿਆਣਪਾਂ ਦੇ ਨਾਲ ਚਤੁਰਾਈ ਸਿਆਣਪਾਂ ਕਿਤੇ ਕੰਮ ਨਾ ਆਈਆਂ, ਤੁਠਾ ਸਾਹਿਬ ਜੋ ਦੇਵੇ ਸੋਈ ਸੁਖ ਪਾਈਏ। ਚਤੁਰਾਈਆਂ ਤੇ ਸਿਆਣਪਾਂ ਕਿਤੇ ਕੰਮ ਨਹੀਂ ਆਉਂਦੀਆਂ। ਜਦੋਂ ਮਹਾਰਾਜ ਨਾਨਕ ਨਾਨਕ ਨਦਰੀ ਨਦਰ ਨਿਹਾਲ ਕਰ ਦਿੰਦੇ ਨੇ, ਸਾਰਾ ਕੁਝ ਪ੍ਰਾਪਤ ਹੋ ਜਾਂਦਾ ਹੈ। ਇਸ ਕਰਕੇ ਗੁਰੂ ਦੇ ਚਰਨਾਂ ਦੀ ਛੋਹ ਪ੍ਰਾਪਤ ਕਰਨੀ ਚਾਹੀਦੀ ਹੈ, ਗੁਰੂ ਦੇ ਚਰਨਾਂ ਤੇ ਸਿਰ ਨਿਵਾਉਣਾ ਚਾਹੀਦਾ ਹੈ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਦੁੱਖ ਭੁੱਖ ਨਹਿ ਵਿਆਪਾਈ, ਜੇ ਸੁਖ ਦਾਤਾ ਮਨ ਹੋਏ, ਤੇ ਨਰ ਦੁੱਖ ਨ ਭੁੱਖ ਤੇ ਨਰ ਨੇ ਧਨ ਨ ਕਹੀਐ।
ਜਿਹੜੇ ਗੁਰੂ ਦਾ ਨਾਮ ਜਪਣ ਲੱਗ ਪੈਂਦੇ ਆ ਨਾ, ਉਹਨਾਂ ਨੂੰ ਨਾ ਤੇ ਦੁੱਖ ਹੀ ਵਿਆਪਦਾ ਤੇ ਨਾ ਉਹਨਾਂ ਨੂੰ ਭੁੱਖ ਹੀ ਵਿਆਪਦੀ ਆ। ਉਹਨਾਂ ਨੂੰ ਇਹਨਾਂ ਚੀਜ਼ਾਂ ਦਾ ਫਰਕ ਨਹੀਂ ਪੈਂਦਾ ਜਿਹੜੇ ਮਨ ਕਰਕੇ ਜੁੜੇ ਹੁੰਦੇ ਆ। ਜਿਹੜੇ ਭੇਖੀ ਹੁੰਦੇ ਆ ਨਾ, ਉਹ ਤੇ ਕਲਪਦੇ ਹੀ ਰਹਿੰਦੇ, ਤੜਫਦੇ ਹੀ ਰਹਿੰਦੇ, ਉਹ ਕਿਸੇ ਪਾਸੇ ਵੀ ਨਹੀਂ ਲੱਗ ਸਕਦੇ। ਤੇ ਜਿਨ੍ਹਾਂ ਦਾ ਮਨ ਜੁੜਿਆ ਹੁੰਦਾ ਨਾ, ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਇੱਕ ਵਾਰੀ ਇੱਕ ਸੇਠ ਨੇ ਸੰਤਾਂ ਦੀ ਮੰਡਲੀ ਦਾ ਪ੍ਰਸ਼ਾਦਾ ਪਾਣੀ ਕੀਤਾ। ਉਹਨਾਂ ਪ੍ਰਸ਼ਾਦਾ ਪਾਣੀ ਜਦੋਂ ਛਕ ਲਿਆ ਨਾ, ਛਕ ਲਿਆ ਤੇ ਉਹ ਜਿਹੜਾ ਗੁਰ ਆਪਣਾ ਗੁਰਸਿੱਖ ਸੀ ਨਾ, ਜਿਹੜਾ ਵੀ ਆਪਣਾ ਪ੍ਰਾਣੀ ਸੀ, ਉਹਨੇ ਕਿਹਾ ਕਿ ਮੈਂ ਪੂਰਾ ਸੰਤ ਵੇਖਣਾ ਵੀ ਪੂਰਾ ਸੰਤ ਕੌਣ ਆ। ਉਹ ਕਹਿੰਦੇ ਜਿਹੜਾ ਸੰਤ ਸੰਤ ਸਹਿਜ ਅਵਸਥਾ 'ਚ ਰਹਿੰਦੇ ਆ ਤੇ ਇਹ ਤੇ ਸਾਰੇ ਗੁੱਸਾ ਕਰਨ ਵਾਲੇ ਖੋਹਾ ਮਾਈ 'ਚ ਪੈਣ ਡਏ ਆ ਵੀ ਮੈਂ ਆਹ ਖਾਣਾ, ਮੈਂ ਆਹ ਖਾਣਾ। ਉਹਨੇ ਕਿਹਾ ਵੀ ਹੋਰ ਵੀ ਕੋਈ ਹੈਗਾ? ਉਹ ਕਹਿੰਦੇ ਜੀ ਇੱਕ ਸੰਤ ਹੋਰ ਦੂਰ ਰਹਿੰਦਾ, ਨਦੀ ਤੋਂ ਪਾਰ ਰਹਿੰਦਾ। ਉਹ ਕਹਿੰਦੇ ਵੀ ਉਹਨਾਂ ਦਾ ਪ੍ਰਸ਼ਾਦਾ ਪਾਣੀ ਵੀ ਲੈ ਜਾਓ। ਉਹਨਾਂ ਕੀ ਕੀਤਾ, ਜਿਹੜੀ ਮੰਡਲੀ ਸੀ ਨਾ ਉਹ ਸੰਤ ਨੂੰ ਚੜਾਉਣ ਵਾਸਤੇ ਉਹਨਾਂ ਕੀਤਾ ਵੀ ਰਾਸ਼ਨ ਪਾਣੀ ਲੈ ਤੇ ਗਏ ਤੇ ਦੁਬਾਰਾ ਫੇਰ ਆਪ ਉੱਥੇ ਜਾ ਕੇ ਫੇਰ ਖਾ ਲਿਆ ਤੇ ਬਾਕੀ ਉਹਨਾਂ ਨਦੀ 'ਚ ਸੁੱਟ ਦਿੱਤਾ। ਤੇ ਸੰਤ ਨੂੰ ਕਹਿੰਦੇ ਵੀ ਤੁਹਾਡਾ ਰਾਸ਼ਨ ਪਾਣੀ ਤੇ ਭੇਜਿਆ ਸੀ ਤੇ ਤੁਸੀਂ ਤਾਂ ਕੱਲ੍ਹ ਦੇ ਭੁੱਖੇ ਜੋ, ਤੇ ਅਸੀਂ ਤੇ ਸਾਨੂੰ ਤੇ ਤੁਹਾਡਾ ਚੇਤਾ ਨਹੀਂ ਆਇਆ, ਅਸੀਂ ਤਾਂ ਇੱਕ ਵਾਰ ਦੁਬਾਰਾ ਫੇਰ ਖਾ ਲਿਆ, ਨਦੀ ਪਾਰ ਕਰਦੇ ਭੁੱਖ ਲੱਗ ਗਈ ਸੀ ਤੇ ਫੇਰ ਖਾ ਲਿਆ ਤੇ ਬਾਕੀ ਜਿਹੜਾ ਵਧਿਆ ਉਹ ਮੱਛੀਆਂ ਨੂੰ ਪਾਤਾ। ਉਹ ਕਹਿੰਦੇ ਕੋਈ ਗੱਲ ਨਹੀਂ, ਠੀਕ ਹੈ। ਉਹ ਆਪਣੀ ਭਗਤੀ ਕਰਦੇ ਰਹੇ। ਅਗਲੇ ਦਿਨ ਫੇਰ ਉਹ ਜਿਹੜੇ ਹੈਗੇ ਸੀ ਨਾ ਗੁਰਮੁਖ ਪਿਆਰੇ, ਉਹਨਾਂ ਨੇ ਫੇਰ ਸੰਤ ਮੰਡਲੀ ਨੂੰ ਸੱਦਿਆ। ਮੰਡਲੀ ਗਈ, ਮੰਡਲੀ ਨੇ ਪ੍ਰਸ਼ਾਦਾ ਪਾਣੀ ਛਕਿਆ। ਉਹਨਾਂ ਨਾਲ ਜਿਹੜਾ ਗੁਰਮੁਖ ਸੀ ਉਹਨੇ ਦੋ ਛੋਲਿਆਂ ਦੀਆਂ ਰੋਟੀਆਂ ਬਣਾ ਕੇ ਦੇਤੀਆਂ, ਨਾਲ ਕੁਛ ਨਹੀਂ ਦਿੱਤਾ ਤੇ ਕਹਿੰਦੇ ਵੀ ਇਹ ਸੰਤਾਂ ਨੂੰ ਦੇ ਦਿਓ। ਉਹ ਗਏ ਤੇ ਜਾ ਕੇ ਤੇ ਉਹਨਾਂ ਫਿਰ ਕੀ ਕੀਤਾ ਵੀ ਉਹ ਪ੍ਰਸ਼ਾਦਾ ਪਾਣੀ ਤੇ ਖੜਿਆ ਤੇ ਉਹਨਾਂ ਕਿਹਾ ਵੀ ਆਹ ਦੋ ਰੋਟੀਆਂ ਜਿਹੜੀਆਂ ਕੁੱਤਿਆਂ ਨੂੰ ਪਾ ਦਿਓ। ਉਹਨਾਂ ਨੇ ਕਿਹਾ ਬਈ ਅਸੀਂ ਇਹ ਰੋਟੀਆਂ ਦੋਵੇਂ ਸੁੱਕੀਆਂ ਸੰਤ ਨੂੰ ਦੇ ਦਿਆਂਗੇ। ਉੱਥੇ ਲਾਗੇ ਜਾ ਕੇ ਫੇਰ ਬੇਈਮਾਨ ਹੋ ਗਏ। ਉਹਨਾਂ ਨੇ ਪ੍ਰਸ਼ਾਦੇ ਪਾਣੀ ਜਿਹੜੇ ਸੰਤ ਵਾਸਤੇ ਖੜੇ ਉਹ ਵੀ ਛਕ ਲਿਆ, ਬਾਕੀ ਮੱਛੀਆਂ ਨੂੰ ਪਾਤਾ ਤੇ ਰੋਟੀਆਂ ਜਿਹੜੀਆਂ ਕੁੱਤਿਆਂ ਨੂੰ ਪਾਤੀਆਂ। ਸੰਤ ਨੂੰ ਫੇਰ ਕਹਿੰਦੇ ਜੀ ਤੁਹਾਡੇ ਵਾਸਤੇ ਨਾ ਪ੍ਰਸ਼ਾਦਾ ਭੇਜਿਆ ਸੀ ਤੇ ਨਾਲ ਤੁਹਾਡੇ ਵਾਸਤੇ ਦੋ ਰੋਟੀਆਂ ਕੱਲੀਆਂ ਛੋਲਿਆਂ ਦੀਆਂ ਬਣਾ ਕੇ ਭੇਜੀਆਂ ਸੀ, ਉਹਨਾਂ ਨਾਲ ਕੁਛ ਨਹੀਂ ਸੀ ਭੇਜਿਆ ਤੇ ਤੁਸੀਂ ਖਾਂਦੇ ਕਾਹਦੇ ਨਾਲ, ਤੇ ਉਹ ਜਿਹੜੀਆਂ ਉਹ ਅਸੀਂ ਕੁੱਤਿਆਂ ਨੂੰ ਪਾ ਦਿੱਤੀਆਂ। ਫਿਰ ਸੰਤ ਕਹਿੰਦੇ ਕੋਈ ਗੱਲ ਨਹੀਂ। ਸੰਤਾਂ ਨੂੰ ਤਿੰਨ ਦਿਨ ਹੋ ਗਏ ਭੁੱਖਿਆਂ ਨੂੰ। ਚੌਥੇ ਦਿਨ ਫੇਰ ਉਹਨਾਂ ਨੂੰ ਸੱਦਿਆ ਸਾਰਿਆਂ ਤੋਂ, ਆਪ ਉੱਥੇ ਆਏ ਜੀ, ਇਹਨਾਂ ਨੇ ਬਹੁਤ ਮਾੜਾ ਕੀਤਾ, ਤੁਹਾਨੂੰ ਇਹਨਾਂ ਪ੍ਰਸ਼ਾਦਾ ਨਹੀਂ ਛਕਾਇਆ। ਉਹ ਕਹਿੰਦੇ ਜੀ ਕੋਈ ਗੱਲ ਨਹੀਂ। ਸੰਤਾਂ ਨੇ ਕਿਹਾ ਕੋਈ ਗੱਲ ਨਹੀਂ। ਅਗਲੇ ਦਿਨ ਫੇਰ ਉਹਨਾਂ ਪਾਰਟੀ ਕੀਤੀ, ਪਾਰਟੀ ਕੀਤੀ, ਇਹਨਾਂ ਸਾਰਿਆਂ ਨੂੰ ਸੱਦਿਆ, ਸੰਤਾਂ ਨੂੰ ਸੱਦਿਆ, ਚੰਗਾ ਵਧੀਆ ਪ੍ਰਸ਼ਾਦਾ ਪਾਣੀ ਛਕਾਇਆ। ਤੇ ਉਸ ਗੁਰ ਆਪਣੇ ਜਿਹੜਾ ਪ੍ਰੇਮੀ ਸੀ ਨਾ, ਉਹਨੇ ਆਪਣੇ ਪਹਿਰੇਦਾਰਾਂ ਨੂੰ ਕਹਿਤਾ ਕਿ ਨਦੀ ਪਾਰ ਵਾਲਾ ਜੋ ਸੰਤ ਆਊਗਾ ਨਾ, ਉਹਨੂੰ ਤੁਸੀਂ ਗੁੱਸੇ 'ਚ ਵੀ ਬੋਲਣਾ ਵਾ ਤੇ ਉਹਨੂੰ ਅੰਦਰ ਨਹੀਂ ਵੜਨ ਦੇਣਾ, ਬਾਕੀ ਸਾਰੇ ਛਕਣਗੇ। ਹੋਇਆ ਇਹ, ਜਦੋਂ ਸੰਤ ਆਇਆ ਤੇ ਬਾਕੀ ਸਾਰੇ ਅੰਦਰ ਛਕਣ ਡਿਆ ਸੀ ਭੋਜਨ, ਤੇ ਉਹ ਸੰਤ ਨੂੰ ਪਹਿਰੇਦਾਰਾਂ ਅੰਦਰ ਨਹੀਂ ਵੜਨ ਦਿੱਤਾ। ਉਹ ਸੰਤ ਨੂੰ ਬੁਰਾ ਭਲਾ ਕਹਿ ਕੇ ਪਿਛਾਂਹ ਮੋੜਤਾ, ਉਹ ਚਲੇ ਗਿਆ ਤੇ ਸੰਤ ਨੇ ਇੱਕ ਵੀ ਸ਼ਬਦ ਅੱਗਿਓਂ ਗੁੱਸੇ ਵਾਲਾ ਨਹੀਂ ਬੋਲਿਆ। ਸੰਤ ਚਲੇ ਗਿਆ। ਜਦੋਂ ਉਹਨਾਂ ਨੇ ਦੱਸਿਆ ਪਹਿਰੇਦਾਰਾਂ ਨੇ ਵੀ ਉਹ ਸੰਤ ਆਇਆ ਸੀ ਤੇ ਉਹਨੂੰ ਅਸੀਂ ਬੁਰਾ ਭਲਾ ਕਹਿ ਕੇ ਬੋਲਤਾ, ਉਹ ਚੁੱਪ ਕਰਕੇ ਰਾਮ ਰਾਮ ਕਰਦਾ ਇੱਥੋਂ ਚਲੇ ਗਿਆ। ਫਿਰ ਉਹ ਜਿਹੜਾ ਹੈਗਾ ਸੀ ਨਾ ਸੇਠ, ਜਿਹੜਾ ਸੀ ਪ੍ਰੇਮੀ, ਉਹ ਗਿਆ ਨਦੀ ਪਾਰ, ਜਾ ਕੇ ਸੰਤਾਂ ਦੇ ਚਰਨਾਂ ਤੇ ਢਹਿ ਪਿਆ। ਕਹਿੰਦਾ ਮਹਾਰਾਜ ਜੀ ਤੁਸੀਂ ਹੋ, ਤੁਹਾਡੀ ਸਹਿਜ ਅਵਸਥਾ ਅਸਲੀ ਹੈ, ਇਹ ਸਾਰੇ ਤੇ ਪ੍ਰਸ਼ਾਦਿਆਂ ਤੋਂ ਲੜੀ ਜਾਂਦੇ ਆ। ਉਹਨੇ ਉਹਨਾਂ ਦਾ ਬੜਾ ਸਤਿਕਾਰ ਕੀਤਾ ਤੇ ਆਪ ਕਹਿੰਦਾ ਜੀ ਮੇਰੇ ਘਰ ਜ਼ਰੂਰ ਆਓ, ਮੇਰੇ ਚਰਨ ਪਾਓ, ਮੈਂ ਤੁਹਾਨੂੰ ਲੈਣ ਵਾਸਤੇ ਆਇਆ। ਆਪਣੇ ਘਰ ਚਰਨ ਪਾਏ ਤੇ ਪ੍ਰਸ਼ਾਦਾ ਛਕਾਇਆ ਤੇ ਆਪਣਾ ਗੁਰੂ ਧਾਰਨ ਕਰ ਲਿਆ। ਉਹਨੇ ਪੂਰਨ ਸੰਤ ਲੱਭਣਾ ਸੀ। ਜਿਹੜੇ ਪੂਰਨ ਸੰਤ ਹੈ ਨਾ, ਉਹਨਾਂ ਨੂੰ ਦੁੱਖ ਭੁੱਖ ਨਹਿ ਵਿਆਪੀ, ਜੇ ਸੁੱਖ ਦਾਤਾ ਮਨ ਹੋਏ। ਸੁੱਖਾਂ ਦਾ ਦਾਤਾ ਉਹਨਾਂ ਦੇ ਮਨ ਦੇ ਵਿੱਚ ਵਸਿਆ ਹੁੰਦਾ ਹੈ, ਇਸ ਕਰਕੇ ਉਹਨਾਂ ਨੂੰ ਕਦੇ ਦੁੱਖ ਨਹੀਂ ਲੱਗਦਾ, ਕਦੇ ਭੁੱਖ ਨਹੀਂ ਲੱਗਦੀ, ਉਹਨਾਂ ਨੂੰ ਭੁੱਖ ਤੰਗ ਨਹੀਂ ਕਰਦੀ। ਦੁੱਖ ਭਾਵੇਂ ਸਿਰ ਤੇ ਆਰਾ ਰੱਖਿਆ ਜਾਵੇ ਫਿਰ ਵੀ ਉਹਨਾਂ ਨੂੰ ਦਰਦ ਨਹੀਂ ਹੁੰਦਾ, ਬੰਦ ਬੰਦ ਕੱਟਿਆ ਜਾਵੇ, ਐਸੇ ਸੰਤਾਂ ਨੂੰ ਕੋਈ ਦਰਦ ਨਹੀਂ ਹੁੰਦਾ। ਕਿਤ ਹੀ ਕੰਮ ਨ ਛਿਜੀਐ ਜਾਂ ਹਿਰਦੈ ਸੱਚਾ ਸੋਏ। ਜੋ ਮਰਜ਼ੀ ਉਹਨਾਂ ਨਾਲ ਕਰ ਲਓ, ਭਾਵੇਂ ਚਰਖੜੀਆਂ ਤੇ ਚਾੜ੍ਹ ਦਿਓ, ਭਾਵੇਂ ਬੰਦ ਬੰਦ ਕੱਟ ਲਓ, ਭਾਵੇਂ ਦੇਗਾਂ 'ਚ ਉਬਾਲ ਲਓ, ਤੇ ਉਹ ਕਿਸੇ ਵੀ ਕੰਮ ਕਰਕੇ ਉਹ ਟੁੱਟਦੇ ਨਹੀਂਗੇ ਆਪਣੇ ਆਪ ਦੇ ਵਿੱਚ, ਕਿਉਂਕਿ ਉਹਨਾਂ ਦੇ ਮਨ ਦੇ ਵਿੱਚ, ਹਿਰਦੇ ਵਿੱਚ ਸੱਚਾ ਪਰਮਾਤਮਾ ਵਸਿਆ ਹੁੰਦਾ ਹੈ। ਜਿਸ ਤੂੰ ਰੱਖੇ ਹੱਥ ਦੇ ਤਿਸ ਮਾਰ ਨ ਸਕੈ ਕੋਏ। ਹੇ ਵਾਹਿਗੁਰੂ ਅਕਾਲ ਪੁਰਖ, ਜਿਨ੍ਹਾਂ ਨੂੰ ਤੁਸੀਂ ਹੱਥ ਦੇ ਕੇ ਰੱਖ ਲੈਂਦੇ ਜੋ ਨਾ, ਉਹ ਬਲਦੇ ਭੱਠ ਵਿੱਚ ਵੀ ਬਹਿ ਜਾਂਦੇ ਆ ਤੇ ਉਹਨਾਂ ਦਾ ਵਾਲ ਵੀ ਵਿੰਗਾ ਨਹੀਂ ਹੁੰਦਾ, ਉਹਨਾਂ ਨੂੰ ਕੋਈ ਮਾਰ ਨਹੀਂ ਸਕਦਾ। ਸੁਖ ਦਾਤਾ ਗੁਰ ਸੇਵੀਐ, ਸਭ ਅਵਗਣ ਕਟੈ ਧੋਏ। ਸੁੱਖਾਂ ਦਾ ਦਾਤਾ ਗੁਰੂ ਆ ਜਿਹੜਾ, ਪੂਰਾ ਗੁਰੂ ਆ ਜਿਹੜਾ ਸਾਡਾ, ਜਦੋਂ ਅਸੀਂ ਉਹਦੀ ਆਰਾਧਨਾ ਕਰਦੇ ਹਾਂ, ਅਕਾਲ ਪੁਰਖ ਨਾਲ ਜੁੜਦੇ ਹਾਂ, ਤੇ ਸਾਡੇ ਜਿਹੜੇ ਮਨ ਦੇ ਔਗਣ ਆ ਸਾਰੇ, ਉਹ ਸਾਰੇ ਔਗਣ ਕੱਟੇ ਜਾਂਦੇ ਹਨ ਤੇ ਔਗਣ ਧੋ ਦਿੱਤੇ ਜਾਂਦੇ ਹਨ ਮਨ ਦੇ ਵਿੱਚੋਂ। ਸੇਵਾ ਮੰਗੈ ਸੇਵਕੋ, ਲਾਈਆਂ ਆਪਣੀ ਸੇਵਾ। ਜਿਹੜੇ ਸੇਵਕ ਆ ਨਾ, ਉਹ ਸੇਵਾ ਮੰਗਦੇ ਸਦਾ। ਉਹ ਕਹਿੰਦੇ ਵੀ ਸਾਨੂੰ ਸੇਵਾ ਬਖਸ਼ੋ, ਸੇਵਾ ਬਖਸ਼ੋ, ਕਿਰਪਾ ਕਰੋ, ਤੇ ਉਹ ਮਹਾਰਾਜ ਨੇ ਆਪ ਹੀ ਆਪਣੀ ਸੇਵਾ ਵਿੱਚ ਲਾਏ ਹੁੰਦੇ ਹਨ। ਸਾਧੂ ਸੰਗ ਮਸਕਤੇ ਤੂਠੈ ਪਾਵਾ ਦੇਵ। ਜਦੋਂ ਸਾਧੂਆਂ ਦੀ ਸੰਗਤ ਕਰੀਦੀ ਹੈ ਨਾ, ਤੇ ਉਹਨਾਂ ਦੇ ਨਾਲ ਰਹਿ ਕੇ ਉਹ ਗੁਰਬਾਣੀ ਜਪ ਪੜ੍ਹਨ ਦੀ, ਨਾਮ ਜਪਣ ਦੀ ਮਸ਼ੱਕਤ ਕੀਤੀ ਜਾਂਦੀ ਹੈ, ਤੇ ਫਿਰ ਜਦੋਂ ਅਕਾਲ ਪੁਰਖ ਵਾਹਿਗੁਰੂ ਤੁਰ ਉੱਠਦੇ ਨੇ, ਕਿਰਪਾ ਕਰਦੇ ਨੇ, ਤੇ ਉਹ ਬਖਸ਼ਿਸ਼ਾਂ ਕਰ ਦਿੰਦੇ ਹਨ।
ਸਭ ਕਿਛ ਵਸ ਗਤ ਸਾਹਿਬੈ, ਆਪੇ ਕਰਨ ਕਰੀਵ। ਇਹ ਸਾਰਾ ਕੁਝ ਜੋ ਕੁਝ ਵੀ ਹੈ ਨਾ ਦੁਨੀਆ ਤੇ ਵਾਪਰਿਆ ਜਾਂ ਜਿਨ੍ਹਾਂ ਤੇ ਕਿਰਪਾ ਹੁੰਦੀ ਹੈ ਸੇਵਾ ਕਰਨ ਦੀ, ਉਸ ਵਾਹਿਗੁਰੂ ਦੀ ਕਿਰਪਾ, ਵਾਹਿਗੁਰੂ ਦੀ ਬਖਸ਼ਿਸ਼ ਕਰਕੇ ਹੀ ਹੁੰਦੀ ਹੈ, ਕਿਉਂਕਿ ਸਾਰਾ ਕੁਝ ਉਸ ਸਾਹਿਬ ਦੇ ਵੱਸ ਹੈ ਤੇ ਆਪੇ ਹੀ ਕਰਨ ਕਰੀਬ, ਆਪੇ ਹੀ ਕਰਨਹਾਰ ਹੈ। ਸਤਿਗੁਰ ਕੈ ਬਲਿਹਾਰਣੈ ਮਨਸਾ ਸਭ ਪੂਰੇਵ। ਜੈਸੀ ਆਸਾ ਤੈਸੀ ਮਨਸਾ। ਜਿਸ ਤਰ੍ਹਾਂ ਦੀ ਬੰਦਾ ਨਾ ਮਨ ਕਰਕੇ ਜਾਂਦਾ ਨਾ ਗੁਰੂ ਘਰ, ਉਸ ਤਰ੍ਹਾਂ ਦੀ ਉਹਦੀ ਆਸਾ ਪੂਰਨ ਹੋ ਜਾਂਦੀ ਹੈ। ਜੇ ਅਸੀਂ ਕਿਸੇ ਨੂੰ ਦੁੱਖ ਦੇਣਾ ਚਾਹੁੰਦੇ ਹਾਂ ਨਾ, ਤੇ ਇੱਕ ਚੀਜ਼ ਹੈ ਕਿ ਜੇ ਤੁਹਾਡੇ ਕੋਲ ਕੁਛ ਹੈਗਾ ਤੇ ਕਿਸੇ ਨੂੰ ਦਿਓਗੇ ਨਾ। ਜੇ ਅਸੀਂ ਕਿਸੇ ਨੂੰ ਦੁਖੀ ਕਰਨਾ ਚਾਹੁੰਦੇ, ਦੁੱਖ ਦੇਣਾ ਚਾਹੁੰਦੇ ਹਾਂ, ਤੇ ਫਿਰ ਪਰਮਾਤਮਾ ਸਾਨੂੰ ਦੁੱਖ ਦੇ ਦਿੰਦਾ ਤੇ ਅਸੀਂ ਦੁੱਖ ਅੱਗੇ ਵੰਡੀ ਜਾਂਦੇ ਹਾਂ। ਜੇ ਅਸੀਂ ਕਹਿੰਦੇ ਸਾਰੇ ਸੁਖੀ ਹੋਣ, ਸੁੱਖ ਦੇਣਾ ਚਾਹੁੰਦੇ ਹਾਂ, ਫਿਰ ਪਰਮਾਤਮਾ ਸੁੱਖਾਂ ਨਾਲ ਸਾਡੀਆਂ ਝੋਲੀਆਂ ਭਰ ਦਿੰਦਾ ਤੇ ਅਸੀਂ ਸਾਰਿਆਂ ਨੂੰ ਸੁਖੀ ਵੇਖ ਕੇ ਖੁਸ਼ ਹੁੰਦੇ ਆ। ਜਿਸ ਤਰ੍ਹਾਂ ਦੀ ਅਸੀਂ ਮਨਸਾ ਲੈ ਕੇ ਜਾਂਦੇ ਹਾਂ ਗੁਰੂ ਘਰ ਦੇ ਵਿੱਚ ਪਰਮਾਤਮਾ ਦੇ ਦਰ ਦੇ ਉੱਤੇ, ਉਹ ਸਾਡੀ ਮਨਸਾ ਪੂਰਨ ਹੋ ਜਾਂਦੀ ਹੈ। ਇੱਕੋ ਦਿਸੈ ਸੱਜਣੋ ਇੱਕੋ ਭਾਈ ਮੀਤ। ਸਾਨੂੰ ਤੇ ਇੱਕੋ ਹੀ ਆਪਣਾ ਸੱਜਣ ਦਿਖਦਾ ਤੇ ਸਾਡਾ ਤੂੰ ਹੈ ਮੇਰਾ ਪਿਤਾ, ਤੂੰ ਮੇਰਾ ਮਾਤਾ, ਤੂੰ ਮੇਰਾ ਬੰਧਪ, ਤੂੰ ਮੇਰਾ ਭਰਾਤਾ, ਤੂੰ ਮੇਰਾ ਰਾਖਾ, ਸਭਨੇ ਤਾਈਂ ਤਾਂ ਪਉ ਕਿਹਾ ਕਾੜਾ ਜੀਓ। ਪਿਤਾ ਵੀ ਸਾਡਾ ਉਹ ਆ, ਮਾਤਾ ਵੀ ਉਹ ਆ, ਦੋਸਤ ਵੀ ਉਹ ਹੀ ਆ, ਭਰਾ ਵੀ ਉਹ ਹੀ ਹੈ। ਇਹ ਕਰਕੇ ਸਾਡਾ ਸਾਡਾ ਸਾਰਾ ਕੁਛ ਇੱਕੋ ਅਕਾਲ ਪੁਰਖ ਵਾਹਿਗੁਰੂ ਹੀ ਹੈ। ਇਕ ਸੈ ਦੀ ਸਮਗਰੀ ਇਕ ਸੈ ਦੀ ਹੈ ਰੀਤ। ਇਹ ਜਿਹੜੀ ਸਾਰੀ ਸਮਗਰੀ ਦੁਨੀਆ ਦੇ ਉੱਤੇ ਵੰਡੀ ਹੋਈ ਹੈ ਨਾ, ਖਾਣ ਪੀਣ ਪਹਿਨਣ ਵਾਸਤੇ ਜੋ ਕੁਛ ਵੀ ਲੋਕੀ ਵਰਤਦੇ ਨੇ, ਉਹ ਇੱਕੇ ਪਰਮਾਤਮਾ ਨੇ ਅਕਾਲ ਪੁਰਖ ਵਾਹਿਗੁਰੂ ਨੇ ਦਿੱਤਾ ਹੈ। ਇੱਕੋ ਹੀ ਉਹਦੀ ਰੀਤ ਹੈ ਕਿ ਰੀਤ ਇਹ ਆ ਕਿ ਨਾ ਮਰਜਾਦ ਆਇਆ ਕਲ ਭੀਤਰ ਨਾ ਗੋ ਬੰਦ ਚਲਾਇਆ। ਇਹ ਰੀਤ ਵੀ ਨਾਲ ਬਣਾਤੀ ਆ ਕਿ ਨਾ ਤੇ ਕੁਛ ਲੈ ਕੇ ਆਏ ਸੀ ਜੰਮਿਆ ਸੀ, ਤੇ ਜਿੱਦਣ ਜਾਣਾ ਉਦਣ ਵੀ ਕੁਛ ਨਹੀਂ ਨਾਲ ਲੈ ਕੇ ਜਾਣਾ। ਉਦਣ ਕੱਪੜੇ ਵੀ ਪੁੱਤ ਭਤੀਜਿਆਂ ਨੇ ਹੀ ਪਾਉਣੇ ਆ, ਕੱਪੜੇ ਵੀ ਆਪ ਨਹੀਂ ਪੈਣੇ, ਕੋਟ ਦੇ ਬਟਨ ਨਹੀਂ ਬੰਦ ਹੋਣੇ ਉਸ ਦਿਨ। ਉਦਣ ਉਹ ਖੱਫਣ ਪਾ ਦੇਣਾ ਜਿਹੜਾ ਆਮ ਲੋਕਾਂ ਦੇ ਪੈਂਦਾ ਹੈ। ਇੱਕ ਸਿਉ ਮਨ ਮਾਨਿਆ ਤਾ ਹੋਆ ਨਿਹਚਲ ਚੀਤ। ਜਦੋਂ ਹਰ ਹਰ ਜਾਂਦੂ ਏਕ ਹੈ ਬਿਬਚਾਰ ਕਛ ਨਾਹੀ, ਜਲ ਤੇ ਉਪਜ ਤਰੰਗ ਜਿਉ ਜਲ ਹੀ ਬਿਖੇ ਸਮਾਏ। ਜਦੋਂ ਇੱਕ ਦੇ ਨਾਲ ਮਨ ਮੰਨ ਗਿਆ ਨਾ, ਤੇ ਫਿਰ ਜਿਹੜਾ ਚੇਤਾ ਨਿਸ਼ਚਲ, ਬੜਾ ਨਿਸ਼ ਨਿਸ਼ਠਾ ਪੱਕਾ ਹੋ ਗਿਆ ਤੇ ਚਿੱਤ ਪੱਕਾ ਹੋ ਗਿਆ, ਕਿਉਂਕਿ ਉਸ ਪਰਮਾਤਮਾ ਇੱਕ ਦੇ ਨਾਲ ਮਨ ਜੁੜ ਗਿਆ, ਉਸ ਨੂੰ ਮੰਨ ਲਿਆ ਹੈ। ਸੱਚ ਖਾਣਾ ਸੱਚ ਪਹਿਨਣਾ ਟੇਕ ਨਾਨਕ ਸੱਚ ਕੀਤ।
ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ, ਫਿਰ ਸਾਡਾ ਪਹਿਨਣਾ ਵੀ ਸੱਚਾ ਹੋ ਜਾਂਦਾ, ਸਾਡਾ ਖਾਣਾ ਵੀ ਸੱਚਣਾ ਸੱਚਾ ਹੋ ਜਾਂਦਾ, ਕਿਉਂਕਿ ਅਸੀਂ ਇੱਕ ਆਸਰਾ ਹੀ ਟੇਕ ਹੀ ਇੱਕ ਜਿਹੜੀ ਆ, ਮੈਂ ਅੰਦਲੇ ਕੀ ਟੇਕ ਤੇਰਾ ਨਾਮ ਖੁੰਦਕਾਰਾ, ਕਿ ਸਾਡਾ ਜਿਹੜੀ ਜਿਹੜੀ ਟੇਕ ਆ, ਜਿੰਨਾ ਚਿਰ ਮਹਾਰਾਜ ਤੂੰ ਅੱਗੇ ਸਾਨੂੰ ਆਸਰਾ ਨਹੀਂ ਦਿੰਦਾ, ਖੁੰਦਕਾਰਾ ਹੁੰਦਾ ਜਿੱਥੇ ਫੱਟਾ ਰੱਖ ਕੇ ਨਾ ਭਾਈ ਭਗਤ ਨਾਮਦੇਵ ਜੀ ਕੱਪੜੇ ਧੋਂਦੇ ਹੁੰਦੇ ਸੀ ਨਾ, ਉਹਨੂੰ ਕਹਿੰਦੇ ਖੁੰਦਕਾਰਾ, ਖੁੰਦਰ ਬਣਾਈ ਸੀ ਜਿਹਦੇ ਉੱਤੇ ਫੱਟਾ ਰੱਖਦਾ, ਉੱਤੇ ਕੱਪੜੇ ਧੋਂਦੇ ਸਨ। ਇਸ ਕਰਕੇ ਜੇ ਉਹ ਖੁੰਦਰ ਨਾ ਨਾ ਹੋਵੇ, ਉੱਤੇ ਫੱਟਾ ਨਾ ਟਿਕੇ ਤੇ ਕੱਪੜੇ ਨਹੀਂ ਧੋਤੇ ਜਾਂਦੇ। ਤੇ ਜੇ ਸਾਡੀ ਟੇਕ ਆ ਜਿਹੜੀ ਉੱਥੇ ਪਰਮਾਤਮਾ ਦਾ ਜਿਹੜਾ ਨਿਸ਼ਚਲ ਮਨ ਕਰਕੇ ਅਸੀਂ ਜਦੋਂ ਤੁਰ ਪਏ ਉਹਦੇ ਵੱਲ, ਤੇ ਅਸੀਂ ਜਿਹੜਾ ਸਾਡਾ ਪਹਿਨਣਾ ਵੀ ਸੱਚਾ ਹੋ ਜਾਂਦਾ ਤੇ ਖਾਣਾ ਵੀ ਸੱਚਣਾ ਹੋ ਜਾਂਦਾ, ਤੇ ਟੇਕ ਵੀ ਅਸੀਂ ਇੱਕੋ ਹੀ ਕੀਤੀ ਕਿ ਅਕਾਲ ਪੁਰਖ ਵਾਹਿਗੁਰੂ ਦੀ ਟੇਕ ਰੱਖੀ ਹੈ। ਸ੍ਰੀ ਰਾਗ ਮਹੱਲਾ ਪੰਜਵਾਂ। ਇਹ ਜਿਹੜਾ ਸ਼ਬਦ ਹੈ ਇਹ ਵੀ ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਅਰਜਨ ਦੇਵ ਜੀ ਮਹਾਰਾਜ ਦੁਆਰਾ ਉਚਾਰਿਆ ਗਿਆ। ਸ੍ਰੀ ਰਾਗ ਦਾ ਛਿਹੱਤਰਵਾਂ ਸ਼ਬਦ ਸ਼ੁਰੂ ਹੋ ਰਿਹਾ ਹੈ ਜੀ। ਸਭੇ ਥੋਕ ਪ੍ਰਾਪਤੇ ਜੇ ਆਵੈ ਇੱਕ ਹੱਥ, ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਸਭੇ ਥੋਕ ਪ੍ਰਾਪਤੇ, ਸਾਰਾ ਕੁਝ ਜਿਹੜਾ ਨਾ ਬੜੇ ਵੱਡੇ ਪੱਧਰ ਤੇ ਮਿਲ ਜੂਗਾ ਸਾਨੂੰ। ਥੋਕ ਦਾ ਮਤਲਬ ਦਾ ਹੋਲਸੇਲ, ਹੋਲ ਹੋਲ ਕਿਹਾ ਨਾ, ਹੋਲਸੇਲ ਦੀ ਦੁਕਾਨ, ਥੋਕ ਦੀਆਂ ਦੁਕਾਨਾਂ, ਤੇ ਸਾਨੂੰ ਥੋਕ ਦੇ ਵਿੱਚ ਹੀ ਉਹ ਸਾਰਾ ਕੁਝ ਮਿਲ ਜੂਗਾ। ਜਦੋਂ ਸਾਡੇ ਇੱਕ ਨਾਮ ਸਾਡੇ ਹੱਥ ਵਿੱਚ ਆ ਗਿਆ, ਅਸੀਂ ਇੱਕ ਨਾਮ ਜਪਣ ਲੱਗ ਪਏ। ਜਨਮ ਪਦਾਰਥ ਸਫਲ ਹੈ ਜੇ ਸੱਚਾ ਸ਼ਬਦ ਕਥ। ਜੇ ਸਾਡਾ ਜਨਮ ਦਾ ਜਿਹੜਾ ਜਨਮ ਮਿਲਿਆ ਨਾ ਸਾਨੂੰ, ਇਹ ਵੀ ਇੱਕ ਪਦਾਰਥ ਮਿਲਿਆ। ਇਸ ਦੇਹੀ ਕੋ ਸਿਮਰੇ ਦੇਵ, ਸੋ ਦੇਹੀ ਭਜ ਹਰ ਕੀ ਸੇਵ, ਭਜੋ ਗੋਬਿੰਦ ਭੂਲ ਮਤ ਜਾਹੋ, ਗੋਬਿੰਦ ਮਿਲਣ ਕਾ ਇਹੀ ਲਾਹੋ। ਸੋ ਪਰਮਾਤਮਾ ਨੂੰ ਮਿਲਣ ਦਾ ਇੱਕੋ ਇੱਕ ਰਸਤਾ ਵਾ, ਮਨੁੱਖਾ ਜਨਮ। ਇਹ ਸਾਨੂੰ ਬੜਾ ਵੱਡਾ ਪਦਾਰਥ ਮਿਲਿਆ, ਵੱਡਾ ਵੱਡਾ ਸਫਲ ਇਹ ਸਾਡਾ ਫੇਰ ਜਿਹੜਾ ਪਦਾਰਥ ਮਿਲਿਆ ਸਫਲ ਹੋ ਜਾਂਦਾ ਜੇ ਅਸੀਂ ਸੱਚਾ ਸ਼ਬਦ ਸੱਚੀ ਬਾਣੀ ਪੜ੍ਹਨੀ ਸ਼ੁਰੂ ਕਰ ਦਈਏ। ਗੁਰ ਤੇ ਮਹਿਲ ਪ੍ਰਾਪਤੇ ਜਿਸ ਲਿਖਿਆ ਹੋਵੈ ਮੱਥ। ਮਸਤਕ ਲਿਖਿਆ ਲੇਖ, ਮਸਤਕ ਲਿਖਿਆ ਲੇਖ ਹੈ ਨਾ ਜਿਹੜਾ, ਜਦੋਂ ਮੱਥੇ ਤੇ ਲਿਖਿਆ ਹੋਵੇ ਨਾ, ਤੇ ਗੁਰੂ ਦਾ ਮਹਿਲ ਜਿਹੜਾ, ਗੁਰੂ ਦੇ ਅਸਥਾਨ ਗੁਰਦੁਆਰਾ ਸਾਹਿਬ ਦੇ ਵਿੱਚ ਸਾਡਾ ਆਉਣਾ ਜਾਣਾ ਬਣ ਜਾਂਦਾ, ਤੇ ਅਸੀਂ ਗੁਰੂ ਮਹਾਰਾਜ ਦੇ ਸੰਗਤਾਂ ਦੇ ਦਰਸ਼ਨ ਕਰਦੇ ਹਾਂ ਤੇ ਗੁਰੂ ਮਹਾਰਾਜ ਦੇ ਚਰਨਾਂ ਦੀ ਧੂੜੀ ਮਸਤਕ ਨੂੰ ਲਾ ਲੈਂਦੇ ਹਾਂ, ਕਿਉਂਕਿ ਸਾਡੇ ਮੱਥੇ ਤੇ ਲਿਖਿਆ ਇਹੋ ਆਉਂਦਾ ਕਿ ਇਹਨਾਂ ਨੇ ਗੁਰੂ ਘਰ ਜਾਣਾ ਤੇ ਸੇਵਾਵਾਂ ਕਰਨੀਆਂ ਹਨ। ਮੇਰੇ ਮਨ ਏਕ ਸਸਿਓ ਚਿਤ ਲਾਏ, ਹੇ ਮੇਰਿਆ ਮਨਾ, ਇੱਕੇ ਨਾਲ ਮਨ ਲਾ ਕੇ ਬੈਠ ਜਾ। ਵਾਰ-ਵਾਰ ਕਦੇ ਕਿਤੇ ਕਦੇ ਕਿਤੇ, ਜਿੱਥੇ ਚਾਦਰ ਪਾਈ ਉੱਥੇ ਮੱਥਾ ਟੇਕ ਲਿਆ, ਜਿੱਥੇ ਕੋਈ ਰੰਗ ਪੱਥਰ ਰੰਗ ਕੇ ਬੈਠਾ ਉੱਥੇ ਮੱਥਾ ਟੇਕ ਲਿਆ, ਇਹਨਾਂ ਚੱਕਰਾਂ 'ਚ ਨਾ ਪਏ, ਇੱਕੇ ਦੇ ਨਾਲ ਆਪਣਾ ਮਨ ਲਾ ਕੇ ਰੱਖ। ਏਕਸ ਬਿਨ ਸਭ ਧੰਦ ਹੈ, ਸਭ ਮਿਥਿਆ ਮੋਹ ਮਾਏ। ਜਿਹੜੇ ਕਦੇ ਇੱਧਰ ਭੱਜੇ ਫਿਰਦੇ ਆ, ਕਦੇ ਇੱਧਰ ਭੱਜੇ ਫਿਰਦੇ ਆ, ਤੇ ਉਹ ਸਾਰਾ ਮਿਥਿਆ ਹੀ ਆ, ਕਿਉਂਕਿ ਅਕਾਲ ਪੁਰਖ ਇੱਕ ਹੈ, ਪਰਮਾਤਮਾ ਇੱਕ ਹੈ। ਏਕ ਸੇ ਬਿਨ ਸਭ ਧੰਦ ਹੈ, ਇੱਕ ਤੋਂ ਬਿਨਾਂ ਸਾਰੇ ਆਪਾਂ ਨੇ ਧੰਦੇ ਬਣਾਏ, ਲੋਕਾਂ ਨੇ ਦੁਕਾਨਾਂ ਬਣਾਈਆਂ ਤੇ ਦੁਕਾਨਾਂ ਤੇ ਆਵਾਜ਼ਾਂ ਮਾਰਦੇ ਵੀ ਇਸ ਤਰੀਕ ਨੂੰ ਇੱਥੇ ਆ ਜਾਓ, ਇਸ ਤਰੀਕ ਨੂੰ ਇੱਥੇ ਆ ਜਾਓ। ਉਹ ਮਿਥਿਆ ਹੈ, ਮਿਥਿਆਸ ਹੈ ਸਾਰਾ, ਉਹ ਮਾਇਆ ਦਾ ਲਾਲਚ ਹੈ, ਮੋਹ ਤੇ ਮਾਇਆ ਦਾ ਲਾਲਚ ਹੈ। ਰਹਾਉ ਠਹਿਰਾਓ ਦੇ ਕੇ ਫਰਮਾਉਂਦੇ ਹਨ, ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰ ਨਦਰ ਕਰੇ। ਜਦੋਂ ਮਹਾਰਾਜ ਕਿਰਪਾ ਕਰ ਦਿੰਦੇ ਆ ਨਾ, ਜਦੋਂ ਦੀ ਨਜ਼ਰ ਹੋ ਜਾਂਦੀ ਹੈ, ਤੇ ਨਜ਼ਰ ਦੇ ਨਾਲ ਜਿਹੜਾ ਨਾ, ਜਦੋਂ ਨਜ਼ਰ ਹੁੰਦੀ ਹੈ ਤੇ ਸਾਰਾ ਕੁਝ ਬਖਸ਼ਿਸ਼ਾਂ ਹੋ ਜਾਂਦੀਆਂ। ਇਹ ਜਿਹੜੋਂ ਗੁਰੂ ਮਹਾਰਾਜ ਦੇ ਜਿਹੜੇ ਸਿੱਖ ਸੇਵਕ ਵੀ ਹੈ ਨਾ, ਜਿਹੜੇ ਪਰਮਾਤਮਾ ਦੇ ਨਾਲ ਮਿਲੇ ਹੋਏ, ਜਿਨ੍ਹਾਂ ਦਾ ਰਸਤਾ ਮਿਲਿਆ ਹੋਇਆ, ਜਿਹੜੇ ਕਹਿੰਦੇ ਮੈਂ ਮਿਲਿਆ ਆ, ਉਹ ਮਿਲਿਆ ਨਹੀਂ ਹੁੰਦਾ। ਜਿਹੜੇ ਮਿਲੇ ਹੋਏ ਹੁੰਦੇ ਨਾ, ਕਹੋ ਕਬੀਰ ਗੂੰਗੇ ਖੁੜ ਖਾਇਆ ਪੁੱਛੇ ਤੇ ਕੇ ਕਹੀਏ, ਉਹ ਰੌਲਾ ਨਹੀਂ ਪਾਉਂਦੇ ਫਿਰਦੇ, ਉਹ ਇੰਨਾ ਹੀ ਕਹਿ ਦਿੰਦੇ ਆ, ਗੁਰਸਿੱਖਾ ਤੇਰੀ ਇੱਕ ਪਾਸੇ ਦਾੜ੍ਹੀ ਹੈ ਨਹੀਂ, ਕੀ ਗੱਲ ਆ? ਜਦੋਂ ਪੁੱਛਦੇ ਆ, ਉਹ ਕਹਿੰਦਾ ਜੀ ਇਹ ਹੈ ਨਹੀਂ ਗੀ, ਇਸ ਕਰਕੇ ਮੈਂ ਪਾਸੇ ਨੂੰ ਕਰਕੇ ਬੰਨ੍ਹਦਾ ਵਾਂ। ਉਹ ਕਹਿ ਦਿੰਦੇ ਜਾ ਚੱਲ ਜਾ, ਹਰਿਮੰਦਰ ਸਾਹਿਬ ਦੇ ਅੱਗੇ ਜਿਹੜਾ ਮੈਟ ਪਿਆ ਵਾ ਆਪਣੇ ਅੰਦਰ ਬਾਹਰ, ਮੈਟ ਦੇ ਥੱਲਿਓ ਨਾ ਧੂੜ ਕੱਢ ਕੇ ਇੱਥੇ ਲਾਇਆ ਕਰ, ਮਹਾਰਾਜ ਕਿਰਪਾ ਕਰ ਦੇਣਗੇ। ਤੇ ਉਸ ਗੁਰਸਿੱਖ ਦੀ ਦਾੜ੍ਹੀ ਪੂਰੀ ਹੋ ਜਾਂਦੀ ਹੈ। ਉਹਨੂੰ ਫਿਰ ਪਤਾ ਲੱਗਦਾ, ਗਿਆਨ ਹੋ ਜਾਂਦਾ ਕਿ ਇਹ ਜਿਹੜੇ ਮਹਾਂਪੁਰਸ਼ ਆ, ਇਹ ਪਰਮਾਤਮਾ ਦੇ ਨਾਲ ਹਰ ਹਰ ਜਾਂਦੂ ਏਕ ਹੈ ਬਿਬ ਵਿਚਾਰ ਕਛ ਨਾਹੀ, ਉਹ ਪਰਮਾਤਮਾ ਨਾਲ ਮਿਲੇ ਹੋਏ ਆ ਤੇ ਉਹਨਾਂ ਦੀ ਨਜ਼ਰ ਪੈ ਗਈ ਤੇ ਮੇਰੇ ਜਿਹੜੀ ਆ ਦਾੜ੍ਹੀ ਸਿੱਧੀ ਹੋ ਗਈ। ਉਹਨੇ ਫਿਰ ਦਾੜ੍ਹੀ ਸਦਾ ਵਾਸਤੇ ਖੁੱਲ੍ਹੀ ਰੱਖੀ ਤੇ ਮਹਾਰਾਜ ਨੇ ਕਿਰਪਾ ਕਰ ਦਿੱਤੀ। ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ। ਨੈ ਸੀਤਲ ਚੰਦਰ ਦੇਵ, ਨੈ ਸੀਤਲ ਬਾਵਨ ਚੰਦਰ ਹੈ, ਨੈ ਸੀਤਲ ਸੀਤਲ ਤੇਣ। ਜਿਹੜਾ ਬਾਵਨ ਚੰਦਨ ਆ ਉਹ ਵੀ ਇੰਨਾ ਠੰਡਾ ਨਹੀਂ। ਚੰਦਨ ਚੰਦਨਾ ਸਰਦ ਰੁੱਤ ਮੂਲ ਨਾ ਮਿਟੀ ਘਾਮ, ਸੀਤਲ ਥੀਵੈ ਨਾਨਕਾ ਜਪੰਦੜੋ ਹਰ ਨਾਮ। ਜਿਹੜਾ ਮਨ ਆ ਨਾ, ਇਹਦੇ ਚੰਦਨ ਲਾ ਲਓ, ਜੋ ਮਰਜ਼ੀ ਕਰ ਲਓ, ਚੰਦਨ ਦੀ ਚੰਦ ਦੀ ਚਾਨਣੀ 'ਚ ਬੈਠੇ ਰਹੋ, ਸਰਦੀਆਂ 'ਚ ਬੈਠੇ ਰਹੋ, ਬਾਹਰੋਂ ਠੰਡ ਲੱਗੇਗੀ, ਅੰਦਰੋਂ ਮਨ ਸ਼ਾਂਤ ਨਹੀਂ ਹੁੰਦਾ। ਮਨ ਸ਼ਾਂਤ ਕਦੋਂ ਹੁੰਦਾ? ਜਦੋਂ ਪ੍ਰਮਾਤਮਾ ਬਖਸ਼ਿਸ਼ ਕਰ ਦਿੰਦੇ ਨੇ, ਨਾਮ ਦੇ ਦਿੰਦੇ ਨੇ। ਇੱਕ ਨਿਮਖ ਏਕ ਹਰ ਨਾਮ ਦੇ, ਮੇਰਾ ਮਨ ਤਨ ਸੀਤਲ ਹੋਏ, ਮਨ ਤੇ ਤਨ ਵੀ ਸੀਤਲ ਹੋ ਜਾਂਦਾ ਹੈ। ਜਿਸ ਕੋ ਪੂਰਬ ਲਿਖਿਆ ਤਿਨ ਸਤਿਗੁਰ ਚਰਨ ਗਹੇ। ਪੂਰਬ ਕਰਮ ਅੰਕਰ ਜਾ ਪ੍ਰਗਟੇ, ਭੇਟਿਓ ਪੁਰਖ ਰਸਕ ਬੈਰਾਗੀ। ਤੇ ਜਦੋਂ ਪੂਰਬਲੇ ਕਰਮਾਂ ਦੇ ਜਿਹੜੇ ਆ ਲੇਖ ਆ ਉਹ ਪ੍ਰਗਟਦੇ ਆ ਨਾ, ਤੇ ਫਿਰ ਐਸੇ ਗੁਰਮੁਖ ਪਿਆਰੇ ਸੱਚੇ ਗੁਰੂ ਦੇ ਚਰਨ ਫੜ ਕੇ ਬੈਠ ਜਾਂਦੇ ਨੇ ਤੇ ਮਹਾਰਾਜ ਬਖਸ਼ਿਸ਼ਾਂ ਕਰਦੇ ਨੇ। ਸਫਲ ਮੂਰਤ ਸਫਲਾ ਘੜੀ, ਜਤ ਸੱਚੈ ਨਾਲ ਪਿਆਰ। ਉਹ ਮਹੂਰਤ ਤੇ ਉਹ ਘੜੀ ਉਹ ਸਫਲ ਹੋ ਜਾਂਦੀ ਹੈ ਜਦੋਂ ਅਸੀਂ ਵਾਹਿਗੁਰੂ ਦਾ ਨਾਮ ਜਪਦੇ ਹਾਂ ਤੇ ਵਾਹਿਗੁਰੂ ਵਾਹਿਗੁਰੂ ਕਰਦੇ ਹਾਂ ਤੇ ਗੁਰੂ ਸੰਗਤਾਂ ਦੇ ਦਰਸ਼ਨ ਕਰਦੇ ਹਾਂ, ਸੰਗਤਾਂ ਵਿੱਚ ਜਾ ਕੇ ਤੇ ਵਾਹਿਗੁਰੂ ਦਾ ਨਾਮ ਜਪਦੇ ਹਾਂ। ਦੁੱਖ ਸੰਤਾਪ ਨਾ ਲੱਗਈ, ਜਿਸ ਹਰ ਕਾ ਨਾਮ ਆਧਾਰ। ਜਿਨ੍ਹਾਂ ਜਿਹੜੇ ਨਾਮ ਨੂੰ ਆਪਣਾ ਆਧਾਰ ਬਣਾ ਲੈਂਦੇ ਆ, ਕਹਿੰਦੇ ਸਾਡਾ ਸਾਰਾ ਕੁਝ ਨਾਮ ਹੀ ਹੈ, ਅਸੀਂ ਨਾਮ ਤੋਂ ਬਿਨਾਂ ਆਖਾਂ ਜੀਵਾਂ ਵਿਸਰੇ ਮਰ ਜਾਓ, ਆਖਣ ਔਖਾ ਸਾਚਾ ਨਾਉ, ਜਿਤ ਦਿਨ ਵਿਸਰੇ ਪਾਰ ਬ੍ਰਹਮ ਫਿੱਟ ਭੁਲੇਰੀ ਰੁੱਤ। ਜਦੋਂ ਪਾਰ ਬ੍ਰਹਮ ਸਾਨੂੰ ਵਿਸਰਦਾ ਨਾ ਜਦੋਂ ਵਾਹਿਗੁਰੂ, ਤੇ ਇਹੋ ਜਿਹੀ ਰੁੱਤ ਨਾ ਹੀ ਆਵੇ ਤੇ ਚੰਗੀ ਗੱਲ ਆ। ਸੋ ਦੁੱਖ ਸੰਤਾਪ ਨਾ ਲੱਗਈ ਜਿਸ ਹਰ ਕਾ ਨਾਮ ਆਧਾਰ, ਉਹਨਾਂ ਨੂੰ ਕਦੇ ਦੁੱਖ ਨਹੀਂ ਲੱਗਦਾ, ਉਹਨਾਂ ਦੇ ਅੰਦਰ ਹਿਰਦਾ ਤਪਦਾ ਨਹੀਂਗਾ ਜਿਨ੍ਹਾਂ ਦਾ ਨਾਮ ਆਧਾਰ ਬਣ ਜਾਂਦਾ ਹੈ। ਬਾਹ ਪਕੜ ਗੁਰ ਕਾਢਿਆ ਸੋਈ ਉਤਰਿਆ ਪਾਰ। ਐਸੇ ਭਵਜਲ ਵਿੱਚ ਦੁੱਖਾਂ ਦੇ ਸਾਗਰ ਦੇ ਵਿੱਚ ਉਹੋ ਹੀ ਪਾਰ ਨਿਕਲਦਾ ਜਿਹਦੇ ਤੇ ਮਹਾਰਾਜ ਕਿਰਪਾ ਕਰਕੇ ਉਹਦਾ ਹੱਥ ਫੜ ਕੇ ਬਾਹਰ ਕੱਢ ਲੈਂਦੇ ਹਨ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ। ਸਾਧ ਸੰਗਤ ਸੱਚਖੰਡ ਹੈ। ਜਿੱਥੇ ਸੰਤਾਂ ਦੀ ਸਭਾ ਲੱਗੀ ਹੁੰਦੀ ਹੈ ਨਾ, ਉਹ ਸੱਚਖੰਡ ਦੇ ਬਰਾਬਰ ਹੋ ਜਾਂਦਾ। ਭਾਂ ਜਿੱਥੇ ਨਾਮ ਜਪੀਏ ਮੇਰੇ ਪਿਆਰੇ, ਸੇ ਅਸਥਲ ਸੋਇਨ ਚੌਬਾਰੇ। ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਜਿੱਥੇ ਨਾਮ ਜਪਿਆ ਹੁੰਦਾ, ਭਾਵੇਂ ਉਹ ਜੰਗਲਾਂ 'ਚ ਬੈਠੇ ਹੁੰਦੇ ਚੁਬਾਰਿਆਂ ਵਰਗੇ ਲੱਗਦੇ ਆ। ਤੇ ਜਿੱਥੇ ਨਾਮ ਨਾ ਜਪੀਏ ਮੇਰੇ ਗੋਇੰਦਾ, ਸੇਈ ਨਗਰ ਉਜਾੜੀ ਜੀਓ। ਤੇ ਜਿੱਥੇ ਨਾਮ ਨਹੀਂ ਜਪਿਆ ਜਾਂਦਾ ਨਾ, ਉਹ ਉਜਾੜ ਵਰਗੇ। ਨਾਮ ਹੋਣੇ ਨਾਨਕਾ ਆਵੇ ਜਾਵੇ ਨੀਤ, ਨਾਮ ਹੋਣੇ ਭਰਮ ਸਹਿ ਆਵੇ ਜਾਵੇ ਨੀਤ। ਜਿਹੜੇ ਨਾਮ ਤੋਂ ਬਿਨਾਂ ਭਰਮਦੇ ਫਿਰਦੇ ਆ ਨਾ, ਉਹ ਕਦੇ ਆ ਗਏ ਕਦੇ ਚਲੇ ਗਏ। ਪਰੰਤੂ ਜਿੱਥੇ ਸੰਤਾਂ ਦੀ ਸਭਾ ਹੁੰਦੀ ਹੈ, ਉਹ ਥਾਨ ਸੋਹਣਾ ਲੱਗਦਾ ਤੇ ਪਵਿੱਤਰ ਹੋ ਜਾਂਦਾ ਹੈ। ਢੋਈ ਤਿਸ ਹੀ ਨੂੰ ਮਿਲੈ ਜਿਨ ਪੂਰਾ ਗੁਰੂ ਲੱਭਾ। ਉਹਨੂੰ ਢੋਈ ਮਿਲ ਜਾਂਦੀ ਆ, ਉਹਨੂੰ ਟਿਕਾਣਾ ਮਿਲ ਜਾਂਦਾ। ਢੋਈ ਦਾ ਮਤਲਬ ਹੈ ਢੋਅ ਲਾ ਕੇ ਬਹਿਣ ਦਾ। ਜਦੋਂ ਆਪਾਂ ਕਈ ਵਾਰ ਚੌਂਕੜੀ ਮਾਰੇ ਮਾਰੇ ਥਕਾਵਟ ਮਹਿਸੂਸ ਕਰਦੇ ਆ ਨਾ ਕਰਦੇ ਆ ਨਾ ਮਾੜੀ ਜਿਹੀ ਢੋਅ ਲਾ ਲਈਏ ਤੇ ਸਾਨੂੰ ਸਾਨੂੰ ਰਾਹਤ ਮਿਲ ਜਾਂਦੀ ਸਾਡੇ ਪੈਰਾਂ ਨੂੰ, ਸਾਡੇ ਸਰੀਰ ਨੂੰ। ਤੇ ਜਿਨ੍ਹਾਂ ਨੇ ਪੂਰਾ ਗੁਰੂ ਲੱਭ ਲਿਆ, ਗੁਰੂ ਲਾਧੋ ਰੇ, ਭਾਈ ਮੱਖਣ ਸ਼ਾਹ ਲਬਾਣੇ ਨੇ ਆ ਕੇ ਪੂਰਾ ਗੁਰੂ ਲੱਭ ਲਿਆ ਸੀ।
ਤੇ ਉਹਨੇ ਲੱਭ ਲਿਆ ਸੀ ਤੇ ਦੁਨੀਆ ਨੂੰ ਦੱਸਤਾ ਸੀ ਕਿ ਪੂਰੇ ਗੁਰੂ ਜਿਹੜੇ ਸ੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀ ਨੇ ਤੇ ਉਹ ਭੋਰੇ ਵਿੱਚ ਬੈਠੇ ਨੇ, ਅਸਲੀ ਗੁਰੂ ਉਹ ਨੇ, ਬਾਈ ਮੰਜੀਆਂ ਵਾਲੇ ਸਾਰੇ ਝੂਠੇ ਨੇ। ਇਸ ਕਰਕੇ ਉਹਨੂੰ ਢੋਈ ਮਿਲ ਜਾਂਦੀ ਜਿਹੜਾ ਪੂਰੇ ਗੁਰੂ ਨੂੰ ਲੱਭ ਲੈਂਦਾ ਹੈ। ਨਾਨਕ ਬੱਧਾ ਘਰ ਤਹਾਂ ਜਿੱਥੇ ਮਿਰਤ ਨ ਜਨਮ ਜਰਾ। ਪੰਜਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਫਰਮਾਉਂਦੇ ਨੇ ਕਿ ਅਸੀਂ ਸਾਡਾ ਘਰ ਤੇ ਉੱਥੇ ਹੀ ਬਣ ਗਿਆ, ਜਿ ਉੱਥੇ ਉਸ ਘਰ ਬਣ ਗਿਆ ਸਾਡਾ ਜਿੱਥੇ ਨਾ ਮਿਰਤੂ ਆਉਂਦੀ ਹੈ ਤੇ ਨਾ ਦੁਬਾਰਾ ਜਨਮ ਹੁੰਦਾ ਤੇ ਨਾ ਬੁਢੇਪਾ ਹੀ ਆਉਂਦਾ ਹੈ। ਅਸੀਂ ਹਰ ਵੇਲੇ ਇੱਕ ਰਸ ਦੇ ਵਿੱਚ ਇੱਕ ਮਨ ਇੱਕ ਤਰ੍ਹਾਂ ਰਹੇ ਤਰ੍ਹਾਂ ਹੀ ਰਹਿੰਦੇ ਹਾਂ। ਸਾਡੇ ਤੇ ਨਾ ਬੁਢੇਪੇ ਦਾ ਅਸਰ, ਨਾ ਮਿਰਤੂ ਦਾ ਅਸਰ, ਨਾ ਜਨਮ ਮਰਨ ਦਾ ਅਸਰ ਕੋਈ ਨਹੀਂ ਹੁੰਦਾ ਹੈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦੇ ਕੋਈ ਐਸਾ ਸ਼ਬਦ ਜੋ ਗੁਰਮਤਿ ਦੇ ਅਨੁਕੂਲ ਨਾ ਹੋਵੇ, ਬੋਲਿਆ ਗਿਆ ਹੋਵੇ, ਸੰਗਤ ਗੁਰੂ ਮਹਾਰਾਜ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਮਾਫ ਕਰ ਦੇਣਾ ਜੀ, ਭੁੱਲਾਂ ਗਲਤੀਆਂ ਦੀ ਮਾਫੀ। ਆਓ ਆਖਰੀ ਪੰਕਤੀਆਂ ਪੜ੍ਹ ਕੇ ਆਪਾਂ ਸਮਾਪਤੀ ਵੱਲ ਵਧੀਏ ਜੀ। ਥਾਨ ਸੁਹਾਵਾ ਪਵਿੱਤ ਹੈ ਜਿੱਥੈ ਸੰਤ ਸਭਾ, ਢੋਈ ਤਿਸ ਹੀ ਨੂੰ ਮਿਲਾਏ ਜਿਨ ਪੂਰਾ ਗੁਰੂ ਲੱਭਾ। ਨਾਨਕ ਬੱਧਾ ਘਰ ਤਹਾਂ ਜਿੱਥੈ ਮਿਰਤ ਨ ਜਨਮ ਜਰਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।